ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੀਆਂ ਇਹ ਸਕਰੀਨ ਦੇ ਉੱਤੇ ਚੱਲਦੀਆਂ ਅੱਗ ਦੀਆਂ ਲਪਟਾਂ ਦੇਖ ਰਹੇ ਹੋ, ਇਹ ਕੋਈ ਨੋਰਮਲ ਅੱਗ ਦੀਆਂ ਲਪਟਾਂ ਨਹੀਂ। ਇਹ ਜੋ ਬਰਨਾਲਾ ਦੇ ਨਜ਼ਦੀਕ ਪਿੰਡ ਧੌਲੇ ਫੈਕਟਰੀ ਹੈ, ਰਿਲਾਇੰਸ ਦੀ ਫੈਕਟਰੀ ਹੈ, ਉਸ ਫੈਕਟਰੀ ਦੇ ਵਿੱਚ ਬਹੁਤ ਹੀ ਭਿਆਨਕ ਅੱਗ ਲੱਗੀ ਹੈ। ਇਹ ਉਸ ਅੱਗ ਦੀਆਂ ਲਪਟਾਂ ਨੇ ਅਤੇ ਇੱਥੇ ਬਹੁਤ ਹੀ ਵੱਡਾ ਜੋ ਨੁਕਸਾਨ ਆਪਾਂ ਕਹਿ ਸਕਦੇ ਹਾਂ, ਬਹੁਤ ਹੀ ਵੱਡਾ ਜ਼ਿਆਦਾ ਨੁਕਸਾਨ ਹੋਇਆ। ਰੱਬ ਅੱਗੇ ਇੱਕ ਪਹਿਲੀ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹੀ ਦਰਖਾਸਤ ਹੈ ਕਿ ਰੱਬ ਅੱਗੇ ਅਰਦਾਸ ਕਰੋ ਕਿ ਉੱਥੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਸੇ ਦੇ ਪਰਿਵਾਰ ਦਾ ਕੋਈ ਜੀਅ ਨਾ ਕੋਈ ਉੱਥੇ ਅੱਗ ਦੇ ਵਿੱਚ, ਅੱਗ ਦੀ ਲਪੇਟ ਵਿੱਚ ਆਵੇ। ਅਤੇ ਜੋ ਇਹ ਅੱਗ ਲੱਗੀ ਹੈ, ਬਹੁਤ ਹੀ ਭਿਆਨਕ ਅੱਗ ਲੱਗ ਰਹੀ ਹੈ, ਜੋ ਤੁਸੀਂ ਸ ਸਕਰੀਨ ਦੇ ਉੱਤੇ ਦੇਖ ਰਹੇ ਹੋ। ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਜੋ ਅੱਜ ਤੱਕ ਦਾ ਆਪਾਂ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ, ਬਹੁਤ ਹੀ ਸਭ ਤੋਂ ਵੱਡੀ ਫੈਕਟਰੀ ਹੈ ਜੋ ਪੰਜਾਬ ਦੇ ਵਿੱਚ ਬਰਨਾਲਾ ਜੋ ਆਪਣਾ ਜ਼ਿਲ੍ਹਾ ਉੱਥੇ ਲੱਗੀ ਹੈ। ਬਹੁਤ ਹੀ ਭਿਆਨਕ ਅੱਗ ਲੱਗੀ ਹੈ। ਤੁਸੀਂ ਅੱਗ ਦੀਆਂ ਤਸਵੀਰਾਂ ਦੇਖ ਰਹੇ ਹੋ, ਚਾਰੇ ਪਾਸੇ ਅੱਗ ਫੈਲੀ ਹੋਈ ਹੈ ਅਤੇ ਫਾਇਰ ਬ੍ਰਿਗੇਡ ਦੀਆਂ ਜੋ ਤਿੰਨ ਚਾਰ ਗੱਡੀਆਂ ਆ ਚੁੱਕੀਆਂ ਨੇ ਅਤੇ ਇਸ ਤੋਂ ਬਾਅਦ ਹੋਰ ਗੱਡੀਆਂ ਨੂੰ ਕਾਲ ਕੀਤੀ ਗਈ ਹੈ, ਉਹ ਵੀ ਆ ਰਹੀਆਂ ਨੇ। ਸਾਡੇ ਸੂਤਰਾਂ ਵੱਲੋਂ ਸਾਡੇ ਨਾਲ ਇਹ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਅਤੇ ਸਾਡੇ ਸੂਤਰਾਂ ਵੱਲੋਂ ਹੀ ਸਾਨੂੰ ਇਹ ਤਸਵੀਰਾਂ ਭੇਜੀਆਂ ਗਈਆਂ। ਬਾਕੀ ਜੋ ਆਉਣ ਵਾਲੀਆਂ ਤਸਵੀਰਾਂ ਨੇ, ਉਹ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ।